ਵਿੱਚ ਸੰਘਣੀ ਧੁੰਦ ਦਾ ਕਹਿਰ ਲਗਾਤਾਰ ਜਾਰੀ ਹੈ ਤੇ ਇਸ ਵਿਚਕਾਰ ਇੱਕ ਹੋਰ ਹਾਦਸਾ ਹੋਣ ਦੀ ਖਬਰ ਸਾਹਮਣੇ ਆ ਰਹੀ ਹੈ। ਚੰਡੀਗੜ੍ਹ ਲੁਧਿਆਣਾ Highway ਤੇ ਹਾਦਸਾ ਵਾਪਰਿਆ ਹੈ। ਕਾਰ ਤੇ ਟਰੱਕ ਦੀ ਭਿਆਨਕ ਟੱਕਰ ਹੋਈ ਹੈ। ਦਰਅਸਲ ਕਾਰ ਜਿਹੜੀ ਹੈ ਉਹ ਸਿੱਧਾ ਟਰੱਕ ਦੇ ਵਿੱਚ ਆ ਕੇ ਵੱਜਦੀ ਹੈ ਤੇ ਜਿਸ ਮਗਰੋਂ ਅਹ, ਦੱਸਦੇ ਕਿ ਹਾਦਸਾ ਵਾਪਰ ਜਾਂਦਾ ਹੈ ਤੇ ਬੇਹੱਦ ਹੀ ਅਹ, ਦੱਸਦੇ ਕਿ ਭਿਆਨਕ ਹਾਦਸਾ ਵਾਪਰਿਆ ਹੈ। ਇੱਥੇ ਮਾਫ ਕਰਨਾ, ਬੱਸ ਤੇ ਕਾਰ ਦੀ ਟੱਕਰ ਹੋਈ ਹੈ। ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ, ਬੱਸ ਦੇ ਵਿੱਚ ਜੋ ਹੈ ਸਿੱਧਾ ਅ, ਜਿਹੜੀ ਕਾਰ ਹੈ ਉਹ ਜਾ ਕੇ ਵੱਜਦੀ ਹੈ ਤੇ ਅ, ਜੋ ਅਗਲਾ ਹਿੱਸਾ ਹੈ ਕਾਰ ਦਾ ਉਹ ਕਾਫੀ ਜ਼ਿਆਦਾ ਨੁਕਸਾਨਿਆ ਗਿਆ। ਤਾਂ ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ, ਚੰਡੀਗੜ੍ਹ ਲੁਧਿਆਣਾ Highway ਤੇ ਹਾਦਸਾ ਵਾਪਰਿਆ ਹੈ। ਅ, ਸਮਰਾਲਾ ਦੇ ਵਿੱਚ ਭਰਥਲਾ ਰੋਡ ਤੇ ਦੱਸੇ ਕਿ ਅ, ਇਸ ਰੋਡ ਨੇੜੇ ਜੋ ਹੈ ਇਹ ਅ, ਦੋਵੇਂ ਵਾਹਨ ਹਾਦਸਾਗ੍ਰਸਤ ਹੋ ਜਾਂਦੇ ਨੇ ਤੇ ਕਈ ਲੋਕਾਂ ਦੇ ਜ਼ਖਮੀ ਹੋਣ ਦੀ ਇੱਥੇ ਖਬਰ ਸਾਹਮਣੇ ਆ ਰਹੀ ਹੈ। ਹਾਲਾਂਕਿ ਅ, ਇੱਥੇ ਦੱਸਦੇ ਕਿ ਜਾਨੀ ਨੁਕਸਾਨ ਤੋਂ ਜੋ ਹੈ ਬਚਾਅ ਰਹਿ ਗਿਆ, ਲੇਕਿਨ ਇਸੇ ਦੇ ਨਾਲ ਨਾਲ ਇਹ ਵੀ ਬੇਹੱਦ ਅਹਿਮ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਦਿੰਦੇ ਆ ਕਿ ਜੋ ਗੱਡੀ, ਜੋ ਕਾਰ ਇੱਥੇ ਹਾਦਸਾਗ੍ਰਸਤ ਹੋਈ ਹੈ, ਇਸ ਹਾਦਸੇ ਤੋਂ ਬਾਅਦ ਜਦੋਂ ਲੋਕ ਉੱਥੇ ਇਕੱਠੇ ਹੋ ਗਏ ਤਾਂ ਲੋਕਾਂ ਨੇ ਵੇਖਿਆ ਕਾਰ ਦੇ ਅੰਦਰੋਂ ਦੀ ਸ਼ਰਾਬ ਦੀਆਂ ਬੋਤਲਾਂ ਬਰਾਮਦ ਕੀਤੀਆਂ ਗਈਆਂ ਨੇ। ਜੀ ਹਾਂ, ਵੱਡੀ ਮਾਤਰਾ ਦੇ ਵਿੱਚ ਸ਼ਰਾਬ ਦੀਆਂ ਬੋਤਲਾਂ ਜੋ ਹੈ ਵੱਡੀ ਗਿਣਤੀ ਦੇ ਵਿੱਚ ਉਹ ਬਰਾਮਦ ਕੀਤੀਆਂ ਗਈਆਂ ਨੇ ਅ, ਗੱਡੀ ਦੇ ਅੰਦਰੋਂ, ਤਾਂ ਜਿਸ ਤੋਂ ਬਾਅਦ ਪੁਲਿਸ ਦੇ ਵੱਲੋਂ ਵੀ ਦੱਸਦੇ ਕਿ ਇਸ ਗੱਲ ਦੀ ਪੁਸ਼ਟੀ ਕੀਤੀ ਗਈ ਹੈ। ਹਾਲਾਂਕਿ ਇਹ ਵੀ ਜਾਣਕਾਰੀ ਸਾਹਮਣੇ ਆ ਰਹੀ ਹੈ ਕਿ ਇਸ ਹਾਦਸੇ ਤੋਂ ਬਾਅਦ ਜਿਹੜੇ ਕਾਰ ਚਾਲਕ ਨੇ ਉਹ ਮੌਕੇ ਤੋਂ ਫਰਾਰ ਦੱਸੇ ਜਾ ਰਹੇ ਨੇ। ਤਾਂ ਹੁਣ ਪੁਲਿਸ ਦੇ ਵੱਲੋਂ ਜੋ ਹੈ ਕ੍ਰਾਈਮ ਐਂਗਲ ਤੋਂ ਵੀ ਇਸ ਪੂਰੇ ਹਾਦਸੇ ਦੀ ਜਾਂਚ ਕੀਤੀ ਜਾ ਰਹੀ ਹੈ ਕਿ ਜਿਹੜੇ ਅ, ਵਾਹਨ ਚਾਲਕ ਸੀਗੇ, ਜਿਹੜੇ ਕਾਰ ਚਾਲਕ ਸੀਗੇ, ਉਹਨਾਂ ਦੀ ਵੀ ਭਾਲ ਕੀਤੀ ਜਾ ਰਹੀ ਹੈ ਕਿ ਇੰਨੀ ਸ਼ਰਾਬ ਦੀਆਂ ਬੋਤਲਾਂ ਆਈਆਂ ਕਿੱਥੋਂ, ਕਿੱਥੇ ਲੈ ਕੇ ਜਾ ਰਹੇ ਸੀਗੇ। ਤਾਂ ਹੁਣ ਇਹ ਸਾਰੇ ਸਵਾਲ ਜੋ ਹੈ ਖੜੇ ਹੋ ਰਹੇ ਨੇ। ਸੋ ਹਾਦਸਾ ਕਿਤੇ ਨਾ ਕਿਤੇ ਹੁਣ ਕ੍ਰਾਈਮ ਐਂਗਲ ਦਾ ਵੀ ਮੋੜ ਲੈਂਦਾ ਨਜ਼ਰ ਆ ਰਿਹਾ। ਸੋ ਹਾਲਾਂਕਿ ਜੋ ਸੰਘਣੀ ਧੁੰਦ ਕਰਕੇ ਦੱਸਦੇ ਕਿ ਲਗਾਤਾਰ ਹਾਦਸੇ ਹੋ ਰਹੇ ਨੇ, ਤਾਂ ਉਸੇ ਦੇ ਲੜੀ ਦੇ ਵਿੱਚ ਇਹ ਇੱਕ ਹੋਰ ਹਾਦਸਾ ਅੱਜ ਪੰਜਾਬ ਦੇ ਵਿੱਚ ਹੋਇਆ ਹੈ। ਚੰਡੀਗੜ੍ਹ ਲੁਧਿਆਣਾ Highway ਤੇ ਜੋ ਹੈ ਇਹ ਪੂਰੀ ਘਟਨਾ ਵਾਪਰੀ ਹੈ, ਜਿੱਥੇ ਕਿ ਬੱਸ ਜਿਹੜੀ ਹੈ ਅ, ਦੱਸਿਆ ਜਾ ਰਿਹਾ ਹੈ ਕਿ ਅ, ਉਹ ਹਾਦਸਾਗ੍ਰਸਤ ਹੋ ਜਾਂਦੀ ਹੈ। ਕਾਰ ਸਿੱਧੀ ਜਿਹੜੀ ਹੈ ਅ, ਬੱਸ ਦੇ ਵਿੱਚ ਆ ਕੇ ਵੱਜਦੀ ਹੈ। ਦਰਅਸਲ ਟੱਕਰ ਇੰਨੀ ਭਿਆਨਕ ਸੀ ਕਿ ਵਰਨਾ ਕਾਰ ਜਿਹੜੀ ਹੈ ਉਹ ਬੁਰੇ ਤਰੀਕੇ ਨੁਕਸਾਨੀ ਗਈ ਹੈ। ਹਾਦਸੇ ਤੋਂ ਬਾਅਦ ਜਦੋਂ ਲੋਕਾਂ ਨੇ ਕਾਰ ਦੇ ਅੰਦਰ ਅ, ਦੱਸੇ ਕਿ ਝਾਤ ਮਾਰੀ ਤਾਂ ਉਹਨਾਂ ਨੇ ਵੇਖਿਆ ਕਿ ਕਾਰ ਦੇ ਅੰਦਰ ਤਾਂ ਵੱਡੀ ਗਿਣਤੀ ਦੇ ਵਿੱਚ ਸ਼ਰਾਬ ਦੀਆਂ ਬੋਤਲਾਂ ਪਈਆਂ ਹੋਈਆਂ ਨੇ। ਤਾਂ ਇਸ ਮਗਰੋਂ ਹਾਲਾਂਕਿ ਅ, ਉਹ ਵੀ ਜਾਂਚ ਜਿਹੜੀ ਹੈ ਪੁਲਿਸ ਨੇ ਸ਼ੁਰੂ ਕਰ ਦਿੱਤੀ ਹੈ। ਇਸੇ ਹਾਦਸੇ ਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ ਇੱਕ ਮੋਟਰਸਾਈਕਲ ਵੀ ਇਸ ਦੀ ਚਪੇਟ ਦੇ ਵਿੱਚ ਆ ਜਾਂਦਾ ਹੈ।
ਮੋਟਰਸਾਈਕਲ ਤੇ ਦੋ ਜਣੇ ਸਵਾਰ ਸੀਗੇ, ਉਹ ਵੀ ਜ਼ਖਮੀ ਹੋਏ ਨੇ। ਸੋ ਉਹਨਾਂ ਨੂੰ ਵੀ ਹਸਪਤਾਲ ਦੇ ਵਿੱਚ ਜੋ ਹੈ ਦਾਖਲ ਕਰਵਾਇਆ ਗਿਆ ਹੈ। ਸਮਰਾਲਾ ਪੁਲਿਸ ਜੋ ਹੈ ਮੌਕੇ ਤੇ ਪਹੁੰਚ ਜਾਂਦੀ ਹੈ ਇਸ ਘਟਨਾ ਤੋਂ ਬਾਅਦ। ਉਹਨਾਂ ਦੱਸਿਆ ਕਿ ਸੰਘਣੀ ਧੁੰਦ ਕਰਕੇ ਜੋ ਹੈ ਵਿਜ਼ਿਬਿਲਿਟੀ ਪਹਿਲਾਂ ਹੀ ਬਹੁਤ ਘਟੀ ਹੋਈ ਹੈ ਤੇ ਇਸ ਕਰਕੇ ਇਹ ਭਿਆਨਕ ਹਾਦਸਾ ਵਾਪਰਿਆ। ਲੋਕਾਂ ਨੂੰ ਨਜ਼ਰ ਨਹੀਂ ਆ ਰਿਹਾ ਤੇ ਇਸੇ ਦੌਰਾਨ ਜੋ ਕਾਰ ਡਰਾਈਵਰ ਸੀਗਾ, ਹੋ ਸਕਦਾ ਹੈ ਕਿ ਉਸ ਨੂੰ ਵੀ ਨਹੀਂ ਦਿਸਿਆ ਤੇ ਜਦੋਂ ਬੱਸ ਮੋੜ ਕੱਟ ਰਹੀ ਸੀ ਤਾਂ ਉਸੇ ਦੌਰਾਨ ਜੋ ਹੈ ਇਹ ਹਾਦਸਾ ਵਾਪਰ ਜਾਂਦਾ ਹੈ। ਤੇ ਇਹ ਤਸਵੀਰਾਂ ਜੋ ਹੈ ਉਹ ਤੁਹਾਨੂੰ ਵਿਖਾ ਰਿਹਾ ਹਾਦਸੇ ਦੀਆਂ। ਪੁਲਿਸ ਦੇ ਵੱਲੋਂ ਹੁਣ ਜਿਹੜੀ ਕਾਰ ਹੈ ਉਸ ਨੂੰ ਵੀ ਜ਼ਬਤ ਕਰ ਲਿਆ ਗਿਆ, ਜਿਸ ਵਿੱਚੋਂ ਸ਼ਰਾਬ ਦੀਆਂ ਬੋਤਲਾਂ ਬਰਾਮਦ ਕੀਤੀਆਂ ਗਈਆਂ ਨੇ ਤੇ ਨਾਲ ਹੀ ਨਾਲ ਪੁਲਿਸ ਨੇ ਪੂਰੀ ਜਾਂਚ ਪੜਤਾਲ ਜੋ ਹੈ ਇਸ ਮਾਮਲੇ ਨੂੰ ਲੈ ਕੇ ਸ਼ੁਰੂ ਕਰ ਦਿੱਤੀ ਹੈ। ਸੋ ਕੀ ਕੁਝ ਬਿਆਨ ਪੁਲਿਸ ਦੇ ਵੱਲੋਂ ਦਿੱਤੇ ਗਏ ਨੇ ਇਸ ਪੂਰੇ ਹਾਦਸੇ ਤੋਂ ਬਾਅਦ, ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਨਹੀਂ ਜੀ, ਇਹ ਚੰਡੀਗੜ੍ਹ ਲੁਧਿਆਣਾ ਰੋਡ ਤੇ ਭਰਥਲਾ ਕੱਟ ਦੇ ਕੋਲ ਜੁਝਾਰ ਬੱਸ ਦੇ ਨਾਲ ਹੋਇਆ ਜੀ, ਵਰਨਾ ਕਾਰ ਦਾ। ਜਾਨੀ ਮਾਲੀ ਨੁਕਸਾਨ ਨਹੀਂ ਹੈਗਾ ਕੋਈ ਜੀ।
ਪਰ ਦੇਖਿਆ ਜਾ ਰਿਹਾ ਗੱਡੀ ਦੇ ਵਿੱਚ ਸ਼ਰਾਬ ਵੀ ਆ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਇਹ ਵੈਰੀਫਾਈ ਕਰ ਰਹੇ ਹਾਂ ਜੀ ਕਿਵੇਂ ਆ, ਹਨਾ, ਕਿੱਥੋਂ ਆਈ ਆ, ਕਿੱਥੇ ਜਾ ਰਹੀ ਆ, ਉਹ ਸਾਰਾ ਵੈਰੀਫਾਈ ਕਰਕੇ ਤੁਹਾਨੂੰ।
ਕੁਛ ਪਤਾ ਲੱਗਿਆ ਕਿੱਥੇ ਦੇ ਨੇ?
ਨਹੀਂ, ਹਜੇ ਤਾਂ ਨੰਬਰ ਹੀ ਉਹ ਹੋਇਆ ਜੀ, ਨੰਬਰ ਕਰ ਲਾਂਗੇ ਟ੍ਰੇਸ, ਉਹ ਤੋਂ ਬਾਅਦ ਹੋ ਜਾਂਦਾ।
ਕਿੰਨੀ ਕੁ ਸ਼ਰਾਬ ਆ ਗੱਡੀ 'ਚ, ਪਤਾ ਲੱਗਿਆ?
ਹਜੇ ਕੁਆਂਟੀਟੀ ਕਲੀਅਰ ਨਹੀਂ ਹੈਗੀ ਜੀ।
ਗੱਡੀ ਤਾਂ ਭਰੀ ਹੋਈ ਹੈ।
ਖੁੱਲੀ ਆ। ਹਾਂਜੀ, ਖੁੱਲੀਆਂ ਨੇ ਜੀ ਬੋਤਲਾਂ।
ਸਰ, ਕਿਹਦੀ ਗਲਤੀ ਲੱਗਦੀ ਹੈ Highway ਤੇ ਜਿਹੜਾ ਕ੍ਰਾਸ ਵੀ ਕਰ ਰਹੀ ਹੈ ਬੱਸ?
ਇਹ ਧੁੰਦ ਦੇ ਕਾਰਨ ਜ਼ਿਆਦਾ ਹੋਇਆ ਜੀ, ਓਵਰ ਸਪੀਡ ਹੋਣੇ ਆ ਜੀ, ਉਹਦੇ ਕਰਕੇ ਹੋਇਆ ਹੈਗਾ।
ਦੇਖਿਆ ਜਾਵੇ ਜ਼ਿਆਦਾਤਰ ਬੱਸਾਂ ਇੱਧਰ ਹੀ ਮੁੜਦੀਆਂ ਨੇ।
ਦੇਖੋ ਜੀ, ਹ- ਕੱਟ ਬਣਿਆ ਹੋਇਆ ਸਮਰਾਲੇ ਨੂੰ, ਇਹ ਤੋਂ ਬੈਟਰ ਕੱਟ ਕੋਈ ਹੈ ਨਹੀਂਗਾ, ਇਸ ਕਰਕੇ ਇਹੀ ਆ ਸੰਭਵ ਜਾਂ ਬਾਈਪਾਸ ਤੋਂ ਹੈਗਾ ਜੀ।
ਕਿ ਹੁਣ ਅੱਗੇ ਅੱਗੇ ਹੁਣ ਤੋਂ ਦਾ ਟਾਈਮ ਆ, ਇੱਥੇ ਕੋਈ ਸਿਕਿਉਰਿਟੀ ਲਾਈ ਜਾਊਗੀ ਫੋਰਸ?
ਜੀ। ਨਹੀਂ, ਫੋਰਸ ਤਾਂ ਨਹੀਂ, ਜਿਵੇਂ ਰਿਫਲੈਕਟਰ ਵਗੈਰਾ ਨੇ, ਹੋਰ ਚੀਜ਼ਾਂ ਨੇ, ਉਹ ਜ਼ਰੂਰ ਲਾਈਆਂ ਜਾਣਗੀਆਂ।
ਵਿੱਚ ਸੰਘਣੀ ਧੁੰਦ ਦਾ ਕਹਿਰ ਲਗਾਤਾਰ ਜਾਰੀ ਹੈ ਤੇ ਇਸ ਵਿਚਕਾਰ ਇੱਕ ਹੋਰ ਹਾਦਸਾ ਹੋਣ ਦੀ ਖਬਰ ਸਾਹਮਣੇ ਆ ਰਹੀ ਹੈ। ਚੰਡੀਗੜ੍ਹ ਲੁਧਿਆਣਾ Highway ਤੇ ਹਾਦਸਾ ਵਾਪਰਿਆ ਹੈ। ਕਾਰ ਤੇ ਟਰੱਕ ਦੀ ਭਿਆਨਕ ਟੱਕਰ ਹੋਈ ਹੈ। ਦਰਅਸਲ ਕਾਰ ਜਿਹੜੀ ਹੈ ਉਹ ਸਿੱਧਾ ਟਰੱਕ ਦੇ ਵਿੱਚ ਆ ਕੇ ਵੱਜਦੀ ਹੈ ਤੇ ਜਿਸ ਮਗਰੋਂ ਦੱਸਦੇ ਕਿ ਹਾਦਸਾ ਵਾਪਰ ਜਾਂਦਾ ਹੈ ਤੇ ਬੇਹੱਦ ਹੀ ਦੱਸਦੇ ਕਿ ਭਿਆਨਕ ਹਾਦਸਾ ਵਾਪਰਿਆ। ਇੱਥੇ ਮਾਫ ਕਰਨਾ, ਬੱਸ ਤੇ ਕਾਰ ਦੀ ਟੱਕਰ ਹੋਈ ਹੈ। ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ, ਬੱਸ ਦੇ ਵਿੱਚ ਜੋ ਹੈ ਸਿੱਧਾ ਜਿਹੜੀ ਕਾਰ ਹੈ ਉਹ ਜਾ ਕੇ ਵੱਜਦੀ ਹੈ ਤੇ ਜੋ ਅਗਲਾ ਹਿੱਸਾ ਹੈ ਕਾਰ ਦਾ ਉਹ ਕਾਫੀ ਜ਼ਿਆਦਾ ਨੁਕਸਾਨਿਆ ਗਿਆ। ਤਾਂ ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ, ਚੰਡੀਗੜ੍ਹ ਲੁਧਿਆਣਾ Highway ਤੇ ਹਾਦਸਾ ਵਾਪਰਿਆ ਹੈ। ਸਮਰਾਲਾ ਦੇ ਵਿੱਚ ਭਰਥਲਾ ਰੋਡ ਤੇ ਦੱਸੇ ਕਿ ਇਸ ਰੋਡ ਨੇੜੇ ਜੋ ਹੈ ਇਹ ਦੋਵੇਂ ਵਾਹਨ ਹਾਦਸਾਗ੍ਰਸਤ ਹੋ ਜਾਂਦੇ ਨੇ ਤੇ ਕਈ ਲੋਕਾਂ ਦੇ ਜ਼ਖਮੀ ਹੋਣ ਦੀ ਇੱਥੇ ਖਬਰ ਸਾਹਮਣੇ ਆ ਰਹੀ ਹੈ। ਹਾਲਾਂਕਿ ਇੱਥੇ ਦੱਸਦੇ ਕਿ ਜਾਨੀ ਨੁਕਸਾਨ ਤੋਂ ਜੋ ਹੈ ਬਚਾ ਰਹਿ ਗਿਆ, ਲੇਕਿਨ ਇਸ ਦੇ ਨਾਲ ਨਾਲ ਇਹ ਵੀ ਬੇਹੱਦ ਅਹਿਮ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਦਿੰਦੇ ਆ ਕਿ ਜੋ ਗੱਡੀ, ਜੋ ਕਾਰ ਇੱਥੇ ਹਾਦਸਾਗ੍ਰਸਤ ਹੋਈ ਹੈ, ਇਸ ਹਾਦਸੇ ਤੋਂ ਬਾਅਦ ਜਦੋਂ ਲੋਕ ਉੱਥੇ ਇਕੱਠੇ ਹੋ ਗਏ ਤਾਂ ਲੋਕਾਂ ਨੇ ਵੇਖਿਆ ਕਾਰ ਦੇ ਅੰਦਰੋਂ ਦੀ ਸ਼ਰਾਬ ਦੀਆਂ ਬੋਤਲਾਂ ਬਰਾਮਦ ਕੀਤੀਆਂ ਗਈਆਂ ਨੇ। ਜੀ ਹਾਂ, ਵੱਡੀ ਮਾਤਰਾ ਦੇ ਵਿੱਚ ਸ਼ਰਾਬ ਦੀਆਂ ਬੋਤਲਾਂ ਜੋ ਹੈ ਵੱਡੀ ਗਿਣਤੀ ਦੇ ਵਿੱਚ ਉਹ ਬਰਾਮਦ ਕੀਤੀਆਂ ਗਈਆਂ ਨੇ ਗੱਡੀ ਦੇ ਅੰਦਰੋਂ। ਤਾਂ ਜਿਸ ਤੋਂ ਬਾਅਦ ਪੁਲਿਸ ਦੇ ਵੱਲੋਂ ਵੀ ਦੱਸਦੇ ਕਿ ਇਸ ਗੱਲ ਦੀ ਪੁਸ਼ਟੀ ਕੀਤੀ ਗਈ ਹੈ। ਹਾਲਾਂਕਿ ਇਹ ਵੀ ਜਾਣਕਾਰੀ ਸਾਹਮਣੇ ਆ ਰਹੀ ਹੈ ਕਿ ਇਸ ਹਾਦਸੇ ਤੋਂ ਬਾਅਦ ਜਿਹੜੇ ਕਾਰ ਚਾਲਕ ਨੇ ਉਹ ਮੌਕੇ ਤੋਂ ਫਰਾਰ ਦੱਸੇ ਜਾ ਰਹੇ ਨੇ। ਤਾਂ ਹੁਣ ਪੁਲਿਸ ਦੇ ਵੱਲੋਂ ਜੋ ਹੈ ਕ੍ਰਾਈਮ ਐਂਗਲ ਤੋਂ ਵੀ ਇਸ ਪੂਰੇ ਹਾਦਸੇ ਦੀ ਜਾਂਚ ਕੀਤੀ ਜਾ ਰਹੀ ਹੈ ਕਿ ਜਿਹੜੇ ਵਾਹਨ ਚਾਲਕ ਸੀਗੇ, ਜਿਹੜੇ ਕਾਰ ਚਾਲਕ ਸੀਗੇ, ਉਹਨਾਂ ਦੀ ਵੀ ਭਾਲ ਕੀਤੀ ਜਾ ਰਹੀ ਹੈ ਕਿ ਇੰਨੀ ਸ਼ਰਾਬ ਦੀਆਂ ਬੋਤਲਾਂ ਆਈਆਂ ਕਿੱਥੋਂ, ਕਿੱਥੇ ਲੈ ਕੇ ਜਾ ਰਹੇ ਸੀਗੇ। ਤਾਂ ਹੁਣ ਇਹ ਸਾਰੇ ਸਵਾਲ ਜੋ ਹੈ ਖੜੇ ਹੋ ਰਹੇ ਨੇ। ਸੋ ਹਾਦਸਾ ਕਿਤੇ ਨਾ ਕਿਤੇ ਹੁਣ ਕ੍ਰਾਈਮ ਐਂਗਲ ਦਾ ਵੀ ਮੋੜ ਲੈਂਦਾ ਨਜ਼ਰ ਆ ਰਿਹਾ। ਸੋ ਹਾਲਾਂਕਿ ਜੋ ਸੰਘਣੀ ਧੁੰਦ ਕਰਕੇ ਦੱਸਦੇ ਕਿ ਲਗਾਤਾਰ ਹਾਦਸੇ ਹੋ ਰਹੇ ਨੇ, ਤਾਂ ਉਸੇ ਦੇ ਲੜੀ ਦੇ ਵਿੱਚ ਇਹ ਇੱਕ ਹੋਰ ਹਾਦਸਾ ਅੱਜ ਪੰਜਾਬ ਦੇ ਵਿੱਚ ਹੋਇਆ ਹੈ। ਚੰਡੀਗੜ੍ਹ ਲੁਧਿਆਣਾ Highway ਤੇ ਜੋ ਹੈ ਇਹ ਪੂਰੀ ਘਟਨਾ ਵਾਪਰੀ ਹੈ, ਜਿੱਥੇ ਕਿ ਬੱਸ ਜਿਹੜੀ ਹੈ ਦੱਸਿਆ ਜਾ ਰਿਹਾ ਹੈ ਕਿ ਉਹ ਹਾਦਸਾਗ੍ਰਸਤ ਹੋ ਜਾਂਦੀ ਹੈ। ਕਾਰ ਸਿੱਧੀ ਜਿਹੜੀ ਹੈ ਬੱਸ ਦੇ ਵਿੱਚ ਆ ਕੇ ਵੱਜਦੀ ਹੈ। ਦਰਅਸਲ ਟੱਕਰ ਇੰਨੀ ਭਿਆਨਕ ਸੀ ਕਿ ਵਰਨਾ ਕਾਰ ਜਿਹੜੀ ਹੈ ਉਹ ਬੁਰੇ ਤਰੀਕੇ ਨੁਕਸਾਨੀ ਗਈ ਹੈ। ਹਾਦਸੇ ਤੋਂ ਬਾਅਦ ਜਦੋਂ ਲੋਕਾਂ ਨੇ ਕਾਰ ਦੇ ਅੰਦਰ ਦੱਸੇ ਕਿ ਝਾਤ ਮਾਰੀ ਤਾਂ ਉਹਨਾਂ ਨੇ ਵੇਖਿਆ ਕਿ ਕਾਰ ਦੇ ਅੰਦਰ ਤਾਂ ਵੱਡੀ ਗਿਣਤੀ ਦੇ ਵਿੱਚ ਸ਼ਰਾਬ ਦੀਆਂ ਬੋਤਲਾਂ ਪਈਆਂ ਹੋਈਆਂ ਨੇ। ਤਾਂ ਇਸ ਮਗਰੋਂ ਹਾਲਾਂਕਿ ਉਹ ਵੀ ਜਾਂਚ ਜਿਹੜੀ ਹੈ ਪੁਲਿਸ ਨੇ ਸ਼ੁਰੂ ਕਰ ਦਿੱਤੀ ਹੈ। ਇਸੇ ਹਾਦਸੇ ਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ ਇੱਕ ਮੋਟਰਸਾਈਕਲ ਵੀ ਇਸ ਦੀ ਚਪੇਟ ਦੇ ਵਿੱਚ ਆ ਜਾਂਦਾ ਹੈ। ਮੋਟਰਸਾਈਕਲ ਤੇ ਦੋ ਜਣੇ ਸਵਾਰ ਸੀਗੇ, ਉਹ ਵੀ ਜ਼ਖਮੀ ਹੋਏ ਨੇ। ਸੋ ਉਹਨਾਂ ਨੂੰ ਵੀ ਹਸਪਤਾਲ ਦੇ ਵਿੱਚ ਜੋ ਹੈ ਦਾਖਲ ਕਰਵਾਇਆ ਗਿਆ ਹੈ। ਸਮਰਾਲਾ ਪੁਲਿਸ ਜੋ ਹੈ ਮੌਕੇ ਤੇ ਪਹੁੰਚ ਜਾਂਦੀ ਹੈ ਇਸ ਘਟਨਾ ਤੋਂ ਬਾਅਦ। ਉਹਨਾਂ ਦੱਸਿਆ ਕਿ ਸੰਘਣੀ ਧੁੰਦ ਕਰਕੇ ਜੋ ਹੈ ਵਿਜ਼ਿਬਿਲਿਟੀ ਪਹਿਲਾਂ ਹੀ ਬਹੁਤ ਘਟੀ ਹੋਈ ਹੈ ਤੇ ਇਸ ਕਰਕੇ ਇਹ ਭਿਆਨਕ ਹਾਦਸਾ ਵਾਪਰਿਆ। ਲੋਕਾਂ ਨੂੰ ਨਜ਼ਰ ਨਹੀਂ ਆ ਰਿਹਾ ਤੇ ਇਸੇ ਦੌਰਾਨ ਜੋ ਕਾਰ ਡਰਾਈਵਰ ਸੀਗਾ ਹੋ ਸਕਦਾ ਹੈ ਕਿ ਉਸ ਨੂੰ ਵੀ ਨਹੀਂ ਦਿਸਿਆ ਤੇ ਜਦੋਂ ਬੱਸ ਮੋੜ ਕੱਟ ਰਹੀ ਸੀ ਤਾਂ ਉਸੇ ਦੌਰਾਨ ਜੋ ਹੈ ਇਹ ਹਾਦਸਾ ਵਾਪਰ ਜਾਂਦਾ ਹੈ। ਤੇ ਇਹ ਤਸਵੀਰਾਂ ਜੋ ਹੈ ਉਹ ਤੁਹਾਨੂੰ ਵਿਖਾ ਰਿਹਾ ਹਾਦਸੇ ਦੀਆਂ। ਪੁਲਿਸ ਦੇ ਵੱਲੋਂ ਹੁਣ ਜਿਹੜੀ ਕਾਰ ਹੈ ਉਸ ਨੂੰ ਵੀ ਜ਼ਬਤ ਕਰ ਲਿਆ ਗਿਆ, ਜਿਸ ਵਿੱਚੋਂ ਸ਼ਰਾਬ ਦੀਆਂ ਬੋਤਲਾਂ ਬਰਾਮਦ ਕੀਤੀਆਂ ਗਈਆਂ ਨੇ ਤੇ ਨਾਲ ਹੀ ਨਾਲ ਪੁਲਿਸ ਨੇ ਪੂਰੀ ਜਾਂਚ ਪੜਤਾਲ ਜੋ ਹੈ ਇਸ ਮਾਮਲੇ ਨੂੰ ਲੈ ਕੇ ਸ਼ੁਰੂ ਕਰ ਦਿੱਤੀ ਹੈ। ਸੋ ਕੀ ਕੁਝ ਬਿਆਨ ਪੁਲਿਸ ਦੇ ਵੱਲੋਂ ਦਿੱਤੇ ਗਏ ਨੇ ਇਸ ਪੂਰੇ ਹਾਦਸੇ ਤੋਂ ਬਾਅਦ, ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਨਹੀਂ ਜੀ, ਇਹ ਚੰਡੀਗੜ੍ਹ ਲੁਧਿਆਣਾ ਰੋਡ ਤੇ ਭਰਥਲਾ ਕੱਟ ਦੇ ਕੋਲ ਜੁਝਾਰ ਬੱਸ ਦੇ ਨਾਲ ਹੋਇਆ ਜੀ, ਵਰਨਾ ਕਾਰ ਦਾ। ਜਾਨੀ ਮਾਲੀ ਨੁਕਸਾਨ ਨਹੀਂ ਹੈਗਾ ਕੋਈ ਜੀ।
ਪਰ ਦੇਖਿਆ ਜਾ ਰਿਹਾ ਗੱਡੀ ਦੇ ਵਿੱਚ ਸ਼ਰਾਬ ਵੀ ਆ, ਕੀ ਕਹਿਣਾ ਗੱਡੀ ਦਾ?
ਹਾਂਜੀ, ਇਹ ਵੈਰੀਫਾਈ ਕਰ ਰਹੇ ਹਾਂ ਜੀ, ਕਿਵੇਂ ਆ ਹਨਾ, ਕਿੱਥੋਂ ਆਈ ਆ, ਕਿੱਥੇ ਜਾ ਰਹੀ ਆ, ਉਹ ਸਾਰਾ ਵੈਰੀਫਾਈ ਕਰਕੇ ਤੁਹਾਨੂੰ।
ਕੁਛ ਪਤਾ ਲੱਗੇ ਕਿੱਥੇ ਦੇ ਨੇ?
ਨਹੀਂ, ਹਜੇ ਤਾਂ ਨੰਬਰ ਹੀ ਉਹ ਹੋਇਆ ਜੀ, ਨੰਬਰ ਕਰ ਲਾਂਗੇ ਟ੍ਰੇਸ, ਉਹ ਤੋਂ ਬਾਅਦ ਹੋ ਜਾਂਦਾ।
ਕਿੰਨੀ ਕੁ ਸ਼ਰਾਬ ਆ ਗੱਡੀ 'ਚ, ਪਤਾ ਲੱਗਿਆ?
ਹਜੇ ਕੁਆਂਟੀਟੀ ਕਲੀਅਰ ਨਹੀਂ ਹੈਗੀ ਜੀ।
ਗੱਡੀ ਤਾਂ ਭਰੀ ਹੋਈ ਆ।
ਖੁੱਲੀ ਆ। ਹਾਂਜੀ, ਖੁੱਲੀਆਂ ਨੇ ਜੀ ਬੋਤਲਾਂ।
ਸਰ, ਕਿਹਦੀ ਗਲਤੀ ਲੱਗਦੀ ਹੈ Highway ਤੇ ਜਿਹੜਾ ਕ੍ਰਾਸ ਵੀ ਕਰ ਰਹੀ ਹੈ ਬੱਸ?
ਇਹ ਧੁੰਦ ਦੇ ਕਾਰਨ ਜ਼ਿਆਦਾ ਹੋਇਆ ਜੀ, ਓਵਰ ਸਪੀਡ ਹੋਣੀ ਆ ਜੀ, ਉਹਦੇ ਕਰਕੇ ਹੋਇਆ ਹੈਗਾ।
ਦੇਖਿਆ ਜਾਵੇ ਜ਼ਿਆਦਾਤਰ ਬੱਸਾਂ ਇੱਧਰ ਹੀ ਮੁੜਦੀਆਂ ਨੇ।
ਦੇਖੋ ਜੀ, ਹ- ਘੱਟ ਬਣਿਆ ਹੋਇਆ ਸਮਰਾਲੇ ਨੂੰ, ਇਹ ਤੋਂ ਬੈਟਰ ਘੱਟ ਕੋਈ ਹੈ ਨਹੀਂਗਾ, ਇਸ ਕਰਕੇ ਇਹੀ ਆ ਸੰਭਵ ਜਾਂ ਬਾਈਪਾਸ ਤੋਂ ਹੈਗਾ ਜੀ।
ਕਿ ਹੁਣ ਅੱਗੇ ਅੱਗੇ ਹੁਣ ਤੋਂ ਦਾ ਟਾਈਮ ਆ, ਇੱਥੇ ਕੋਈ ਸਿਕਿਉਰਿਟੀ ਲਾਈ ਜਾਊਗੀ ਫੋਰਸ?
ਜੀ। ਨਹੀਂ, ਫੋਰਸ ਤਾਂ ਨਹੀਂ, ਜਿਵੇਂ ਰਿਫਲੈਕਟਰ ਵਗੈਰਾ ਨੇ, ਹੋਰ ਚੀਜ਼ਾਂ ਨੇ, ਉਹ ਜ਼ਰੂਰ ਲਾਈਆਂ ਜਾਣਗੀਆਂ।